ਆਸ਼ਰਮ ਦੇ ਵਿੱਚ ਆਉਣ ਦਾ ਕੀ ਕਾਰਨ ਬਣਿਆ?
ਕਾਰਨ ਇਹ ਬਣਿਆ, 5-4 ਸਾਲ ਗੱਲ ਕਰਦਾ ਸੀ ਸਾਡੇ ਨਾਲ, ਠੀਕ ਨਹੀਂ ਸੀ ਵਰਤਦਾ।
ਜੀ।
ਮਾਂ ਨੂੰ ਕਹਿੰਦਾ ਸੀ, ਹਰ ਟਾਈਮ ਹੀ ਰੋਟੀ ਖਾਂਦਾ ਟਾਈਮ ਹੁੰਦਾ ਸੀ, ਕਹਿੰਦਾ ਇਹ ਕੱਚੀ ਹੈ, ਇਹ ਸੜੀ ਹੋਈ ਹੈ, ਇਹ ਦੋ ਲੂਣ ਮਿਰਚਾਂ ਕਿੱਦਾਂ ਦੀਆਂ ਪਾਈਆਂ। ਬਸ ਇੱਦਾਂ ਦੇ ਇਲਜ਼ਾਮ ਮਾਂ 'ਤੇ ਲਾਉਂਦਾ ਸੀਗਾ ਅਤੇ ਇਹਨੂੰ ਮਾਰਦਾ ਵੀ ਰਹਿੰਦਾ।
ਕੀ ਹੋਇਆ ਬਾਪੂ ਜੀ?
20 25 ਸਾਲ ਤੋਂ ਤਾਂ ਹੈਗਾ ਜੀ, ਇੱਦਾਂ ਹੀ ਚੱਲਿਆ ਆ ਰਿਹਾ।
20-25 ਸਾਲ ਤੋਂ।
ਸਾਨੂੰ ਉਹਨੇ ਕਈ ਵਾਰੀ ਘਰੋਂ ਬਾਹਰ ਕੱਢਿਆ।
ਕਈ ਵਾਰੀ।
ਬਾਹਰ ਅਸੀਂ 2-2 3-3 ਮਹੀਨੇ ਬਾਹਰ ਕਦੇ ਬੱਸ ਅੱਡੇ ਪੈ ਗਏ, ਕਦੇ ਕਿਤੇ ਤੁਰ ਫਿਰ ਕੇ ਆਪਾਂ ਟਾਈਮ ਪਾਸ ਕਰਦੇ ਸੀਗੇ।
ਕੀ ਹੋਇਆ ਬਾਪੂ ਜੀ, ਰੋ ਕਿਉਂ ਰਹੇ ਹੋ?
ਬਸ ਹੁਣ ਰੋਣੇ ਰਹਿ ਗਿਆ ਪੱਲੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਜਿੱਥੇ ਕਿ ਅੱਜ ਸਾਡੇ ਨਾਲ ਇੱਕ ਜੋੜਾ ਮੌਜੂਦ ਨੇ। ਹਰ ਕਿਸੇ parents ਦਾ, ਮਾਪੇ ਦਾ ਚਾਅ ਹੁੰਦਾ ਆ ਕਿ ਅਸੀਂ ਆਪਣੇ ਬੱਚੇ ਨੂੰ ਵਧੀਆ ਤੋਂ ਵਧੀਆ ਕਿਸੇ ਅਫਸਰ ਬਣਾਈਏ ਜਾਂ ਫਿਰ ਕੋਈ ਹੋਰ ਵੱਡੇ ਜਿਹੜਾ ਆ ਉਹਨਾਂ ਨੂੰ ਪੋਸਟ ਦੇ ਲਈਏ ਤੇ ਆਪਣੀ ਕੁੜੀਆਂ ਦਾ ਬੜੀ ਸ਼ਾਨ ਸ਼ੌਕਤ ਨਾਲ ਵਿਆਹ ਕਰੀਏ। ਪਰ ਉਹਨਾਂ ਬੱਚਿਆਂ ਦੀ ਕੀ ਰਿਸਪੋਂਸੀਬਿਲਟੀ ਬਣਦੀ ਹੈ ਜਿਸ ਟਾਈਮ, ਜਿਹੜਾ ਟਾਈਮ ਉਹਨਾਂ ਦਾ ਆਰਾਮ ਕਰਨ ਦਾ ਹੁੰਦਾ ਆ, ਉਹਨਾਂ ਦੇ ਐਸ਼ ਕਰਨ ਦਾ ਹੁੰਦਾ ਆ, ਆਪਾਂ ਕਹਿ ਸਕਦੇ ਆ, ਕਿਉਂਕਿ ਉਹਨਾਂ ਦੀ ਇੱਕ ਉਮਰ ਹੋ ਜਾਂਦੀ ਹੈ, ਉਸ ਉਮਰ ਦੇ ਵਿੱਚ ਆ ਕੇ ਆਪਣੇ ਹੀ ਬੱਚੇ ਉਹਨਾਂ ਨੂੰ ਘਰੋਂ ਬਾਹਰ ਕਿਉਂ ਕੱਢ ਦਿੰਦੇ ਨੇ, ਆਖਿਰਕਾਰ ਕਿਉਂ? ਇਸ ਸਵਾਲ ਦਾ ਜਵਾਬ ਮੈਂ ਤੁਹਾਡੇ ਤੋਂ ਵੀ ਲੈਣਾ ਚਾਹੂੰਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਜੇ ਗੱਲ ਕੀਤੀ ਜਾਵੇ ਬੇਬੇ ਦੀ, ਬੇਬੇ ਬਿਲਕੁਲ ਨਹੀਂ ਠੀਕ ਰਹਿੰਦੇ, ਮਤਲਬ ਬਿਮਾਰ ਰਹਿੰਦੇ ਨੇ, ਤੇ ਨਾਲ ਸਾਡੇ ਨਾਲ ਬਾਪੂ ਜੀ ਮੌਜੂਦ ਨੇ ਜਿਨ੍ਹਾਂ ਦੀ ਉਮਰ 75 ਸਾਲ ਦੀ ਆ। ਤੁਹਾਡੇ ਨਾਲ ਗੱਲ ਕਰਾ ਦਿੰਨੇ ਆ ਤੇ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਬਾਪੂ ਜੀ?
ਹਾਲ ਕਾਲੇ ਬੜੇ ਮਜਬੂਰ ਬੈਠੇ ਹਾਂ, ਦੁਖੀ ਬਹੁਤ ਆ।
ਦੁਖੀ ਬਹੁਤ ਆ।
ਹਾਂਜੀ।
ਬਾਪੂ ਜੀ, ਸਭ ਤੋਂ ਪਹਿਲਾਂ ਆਸ਼ਰਮ ਦੇ ਵਿੱਚ ਆਉਣ ਦਾ ਕੀ ਕਾਰਨ ਬਣਿਆ?
ਕਾਰਨ ਇਹ ਬਣਿਆ, 5-4 ਸਾਲ ਮੁੰਡਾ ਜਦੋਂ ਗੱਲ ਕਰਦਾ ਸੀ ਸਾਡੇ ਨਾਲ, ਠੀਕ ਨਹੀਂ ਸੀ ਵਰਤਦਾ।
ਜੀ।
ਮਾਂ ਨੂੰ ਕਹਿੰਦਾ ਸੀ, ਹਰ ਟਾਈਮ ਹੀ ਰੋਟੀ ਖਾਂਦਾ ਟਾਈਮ ਹੁੰਦਾ ਸੀ, ਕਹਿੰਦਾ ਇਹ ਕੱਚੀ ਹੈ, ਇਹ ਸੜੀ ਹੋਈ ਹੈ, ਇਹ ਦੋ ਲੂਣ ਮਿਰਚਾਂ ਕਿੱਦਾਂ ਦੀਆਂ ਪਾਈਆਂ। ਬਸ ਇੱਦਾਂ ਦੇ ਇਲਜ਼ਾਮ ਮਾਂ 'ਤੇ ਲਾਉਂਦਾ ਸੀਗਾ ਅਤੇ ਇਹਨੂੰ ਮਾਰਦਾ ਵੀ ਰਹਿੰਦਾ ਸੀ।
ਮੁੰਡਾ ਆਪਣੀ ਮਾਂ ਨੂੰ ਮਾਰਦਾ ਸੀਗਾ। ਤੇ ਕਿੰਨੇ ਬੱਚੇ ਨੇ ਤੁਹਾਡੇ?
ਚਾਰ, ਤਿੰਨ ਬੱਚੇ ਆ ਜੀ।
ਤਿੰਨ ਬੱਚੇ ਨੇ।
ਦੋ ਲੜਕੀਆਂ ਨੇ, ਇੱਕ ਲੜਕਾ।
ਦੋ ਲੜਕੀ ਤੇ ਇੱਕ ਲੜਕਾ। ਬਾਪੂ ਜੀ, ਮੁੰਡਾ ਹੋ ਕੇ ਆਪਣੀ ਮਾਂ ਨੂੰ ਮਾਰ ਰਿਹਾ, ਜਦ ਕਿ ਮਾਂ ਦੇ ਸਰ ਦਾ ਤਾਜ ਹੀ ਮੁੰਡੇ ਨੂੰ ਮੰਨਿਆ ਜਾਂਦਾ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਉਹਦੀ ਤਾਂ ਮੇਨ ਗੱਲ ਸੀਗੀ, ਮੇਰਾ ਵਿਆਹ ਨਹੀਂ ਹੋਇਆ। ਉਹ ਗੁੱਸਾ ਦੂਜੇ ਤਰੀਕੇ ਨਾਲ ਕਰਦਾ ਸੀ।
ਅੱਛਾ, ਵਿਆਹ ਨਹੀਂ ਹੋਇਆ, ਕਾਰਨ ਕੀ ਹੋਇਆ ਕਿ ਉਹਨਾਂ ਦੇ ਤੁਸੀਂ ਵਿਆਹ ਨਹੀਂ ਕਰਾਇਆ?
ਵਿਆਹ ਅਸੀਂ ਤਾਂ ਨਹੀਂ ਕੀਤਾ ਹੈਗਾ ਵੀ ਉਹ ਮਾਂ ਨੂੰ ਮਾਰਦਾ, ਕੱਲ੍ਹ ਨੂੰ ਲੜਕੀ ਆਏਗੀ, ਉਹ ਇੱਥੇ ਹੱਥ ਚੱਕੇਗਾ, ਅਸੀਂ ਹੋਰ ਦੁਖੀ ਹੋ ਜਾਵਾਂਗੇ।
ਤੇ ਤੁਸੀਂ
ਕਿਉਂ ਉਹਦੀ ਆਦਤ ਨਹੀਂ ਸਾਨੂੰ ਚੰਗੀ ਲੱਗਦੀ।
ਆਦਤ ਨਹੀਂ ਚੰਗੀ ਲੱਗਦੀ।
ਹਾਂਜੀ।
ਅੱਛਾ, ਉਹਨਾਂ ਦੀ ਏਜ ਕਿੰਨੀ ਆ?
ਉਹਨਾਂ ਦੀ ਹੁਣ ਹੋ ਗਈ 44 ਸਾਲ ਦੇ।
44 ਸਾਲ ਦੀ ਉਮਰ ਦੇ ਵਿੱਚ, ਤੇ ਪਹਿਲਾਂ ਤੋਂ ਹੀ ਉਹ ਇਦਾਂ ਦੇ ਨੇ ਕਿ ਆਪਣੀ ਮਾਂ ਨੂੰ ਕੁੱਟਦੇ ਨੇ?
ਹਾਂ,
ਕੀ ਹੋਇਆ ਬਾਪੂ ਜੀ?
20-25 ਸਾਲ ਤੋਂ ਤਾਂ ਹੈਗਾ ਜੀ, ਇੱਦਾਂ ਹੀ ਚੱਲਿਆ ਆ ਰਿਹਾ।
20-25 ਸਾਲ
ਸਾਨੂੰ ਉਹਨੇ ਕਈ ਵਾਰੀ ਘਰੋਂ ਬਾਹਰ ਕੱਢਿਆ।
ਕਈ ਵਾਰੀ।
ਬਾਹਰ ਅਸੀਂ 2-2 3-3 ਮਹੀਨੇ ਬਾਹਰ, ਕਦੇ ਬੱਸ ਅੱਡੇ ਪੈ ਗਏ, ਕਦੇ ਕਿਤੇ ਤੁਰ ਫਿਰ ਕੇ ਆਪਾਂ ਟਾਈਮ ਪਾਸ ਕਰਦੇ ਸੀਗੇ। ਇਹ ਵੀ ਤੁਰ ਲੈਂਦੇ ਸੀ ਉਦੋਂ।
ਇੰਨੇ ਦੁੱਖ ਦੇਖੇ ਆ ਤੁਸੀਂ
ਬਹੁਤ ਅਸੀਂ ਪਰੇਸ਼ਾਨ ਰਹੇ ਹਾਂ।
ਪਰੇਸ਼ਾਨ ਹੋ। ਕੀ ਹੋਇਆ? ਭਾਵੁਕ ਹੋ ਰਹੇ ਹੋ, ਰੋ ਰਹੇ ਹੋ? ਕੀ ਹੋਇਆ ਬਾਪੂ ਜੀ, ਰੋ ਕਿਉਂ ਰਹੇ ਹੋ?
ਬਸ ਹੁਣ ਰੋਣੇ ਰਹਿ ਗਿਆ ਪੱਲੇ।
ਉਮੀਦ ਸੀਗੀ ਕਿ ਮੁੰਡਾ ਇਦਾਂ ਦਾ ਕਰੂਗਾ?
ਸੋਚਿਆ ਹੀ ਨਹੀਂ ਸੀ ਕਦੇ।
ਅੱਛਾ, ਮੁੰਡੇ ਨੂੰ ਕਿਸੇ ਤਰੀਕੇ ਦਾ ਕੋਈ ਲਾਲਚ ਸੀਗਾ ਤੇ ਘਰੋਂ ਬਾਹਰ ਕੱਢ ਦਿੰਦਾ ਸੀ, ਇੱਕ ਮਾਂ ਪਿਓ ਨੂੰ ਦੁੱਖ ਹੁੰਦਾ ਸੀ?
ਨਹੀਂ, ਕੋਈ ਨਹੀਂ, ਬਸ ਮੇਰੇ ਨਾਲ ਤਾਂ ਰਹਿੰਦੀ ਸੀ ਵੀ ਤੂੰ ਕੰਮ ਕਰ, ਆ ਮੈਂ ਕਰ ਨਹੀਂ ਸੀ ਸਕਦਾ।
ਹੂੰ ਹੂੰ ਅੱਛਾ, ਤੁਹਾਨੂੰ ਕਹਿੰਦਾ ਸੀਗਾ ਤੁਸੀਂ ਕੰਮ ਕਰੋ।
ਹਾਂਜੀ, ਮੇਰੇ ਤੋਂ ਕੰਮ ਹੁੰਦਾ ਨਹੀਂ। ਮੈਨੂੰ ਕਈ ਦੁੱਖ ਲੱਗੇ ਹੋਏ ਨੇ।
ਹੂੰ।
ਜਿਹੜੀ ਪੈਨਸ਼ਨ ਆਉਂਦੀ ਸੀ ਉਹਦੀ ਅਸੀਂ ਦਵਾਈ ਲਿਆਉਂਦੇ ਸੀ ਬਸ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਇਹ ਠੀਕ ਨਹੀਂ ਹੈਗੇ, ਬੋਲ ਨਹੀਂ ਸਕਦੇ?
ਬੋਲਦੇ ਆ ਜੀ।
ਪਰ ਸਟੇਬਲ ਨਹੀਂ ਹੈਗੇ।
ਲੇਕਿਨ ਨਾ ਉਹ ਜਦੋਂ ਸਾਹਮਣੇ ਨੂੰ ਘੂਰਦਾ ਸੀ ਉਦੋਂ ਵੀ ਗੁੰਮ ਹੋ ਜਾਂਦੀ, ਆਵਾਜ਼ ਨਹੀਂ ਸੀ ਨਿਕਲਦੀ।
ਅੱਛਾ, ਆਵਾਜ਼ ਨਹੀਂ ਨਿਕਲਦੀ ਇਹਨਾਂ ਦੀ।
ਹਾਂਜੀ, ਇੰਨਾ ਡਰਦੇ ਸੀ।
ਡਰਦੀ ਸੀ। ਮੁੰਡਾ ਕਹਿੰਦੇ ਨੇ ਕਿ ਮਾਪੇ ਦੀ ਸ਼ਾਨ ਹੁੰਦਾ ਆ, ਠੀਕ ਹੈ, ਇੱਕ ਮੁੰਡਾ ਹੀ ਹੁੰਦਾ ਜਿਹਤੋਂ ਆਸਰਾ ਕੀਤਾ ਜਾਂਦਾ। ਸਾਡੇ ਸਮਾਜ ਦੇ ਵਿੱਚ ਮੁੰਡੇ ਨੂੰ ਬਹੁਤ ਉੱਚਾ ਦਰਜਾ ਦਿੱਤਾ ਜਾਂਦਾ ਆ, ਪਰ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਕ ਬਾਪੂ ਰੋ ਰਿਹਾ ਹੈ, ਇੱਕ ਮਾਂ ਜਿਹੜੀ ਨੇ, ਮਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬੈਠੀ ਹੋਈ ਨੇ, ਬਿਲਕੁਲ ਬੇਬਸ ਨੇ ਸਿਰਫ ਇੱਕ ਮੁੰਡੇ ਕਰਕੇ। ਬਾਪੂ ਤੁਸੀਂ ਦੇਖ ਸਕਦੇ ਹੋ ਬਾਪੂ ਦੇ ਕੀ ਹਾਲਾਤ ਨੇ। ਬਾਪੂ ਆਪਣੇ ਦਿਲ ਦੀਆਂ ਗੱਲਾਂ ਵੀ ਨਹੀਂ ਦੱਸ ਸਕਦੇ ਕਿਉਂਕਿ ਕਿੰਨਾ ਜ਼ਿਆਦਾ ਪਰੇਸ਼ਾਨ ਨੇ, ਹੰਝੂ ਲੁਕਾਏ ਜਾ ਰਹੇ ਨੇ ਕੈਮਰੇ ਦੇ ਸਾਹਮਣੇ। ਬਾਪੂ ਜੀ, ਕੀ ਹੋਇਆ, ਕਿਉਂ ਇੰਨਾ ਭਾਵੁਕ ਹੋ ਰਹੇ ਹੋ?
ਅਸੀਂ ਸੋਚਦੇ ਸੀ ਸਾਡੇ ਨਾਲ ਇੰਨਾ
ਮਾੜਾ ਹੋਊਗਾ।
ਨਿਆਣੇ ਬੱਚੇ ਕਰਨਗੇ।
ਬਾਪੂ ਜੀ, ਕਿਤੇ ਨਾ ਕਿਤੇ ਦੁੱਖ ਵੀ ਹੁੰਦਾ ਹੈ ਕਿ ਇੰਨੇ ਆਪ ਦੁੱਖ ਕੱਟੇ ਆ, ਆਪ ਨਹੀਂ ਰੋਟੀ ਖਾਧੀ ਪਰ ਆਪਣੇ ਬੱਚੇ ਨੂੰ ਖਵਾਈ ਹੈ, ਪਰ ਅੱਜ ਉਹੀ ਮੁੰਡਾ ਤੁਹਾਨੂੰ ਧੱਕੇ ਮਾਰ ਰਿਹਾ। ਕਦੇ ਤੁਸੀਂ ਰੇਲਵੇ ਸਟੇਸ਼ਨ ਤੇ ਜਾ ਕੇ ਸੋ ਰਹੇ ਹੋ, ਕਦੇ ਬੱਸ ਅੱਡੇ ਤੇ ਜਾ ਕੇ ਸੋ ਰਹੇ ਹੋ, ਕਦੇ ਕਿਤੇ ਕਦੇ ਕਿਤੇ।
ਬੱਸ ਅੱਡੇ ਵਿੱਚ ਸਾਨੂੰ ਪੁਲਿਸ ਵਾਲਿਆਂ ਨੇ ਬੜਾ ਸਾਥ ਦਿੱਤਾ, ਸਾਨੂੰ ਕਿਤੇ ਉਠਾਇਆ ਨਹੀਂ।
ਪੁਲਿਸ ਵਾਲਿਆਂ ਨੇ। ਅੱਛਾ, ਇੱਥੇ ਆਸ਼ਰਮ ਦੇ ਵਿੱਚ ਕਿੱਦਾਂ ਪਹੁੰਚੇ ਫਿਰ?
ਇੱਥੇ ਸਾਨੂੰ ਹਰੇਕ ਚੀਜ਼ ਦੀ ਸਹੂਲਤ ਹੈ, ਕੋਈ ਤਕਲੀਫ ਨਹੀਂ ਹੈ, ਸਾਨੂੰ ਰੋਟੀ ਪਾਣੀ ਦਾ ਕੋਈ ਫਿਕਰ ਨਹੀਂ।
ਅੱਛਾ, ਇੱਥੇ ਆਏ ਕਿੱਥੇ, ਪਹੁੰਚੇ ਕਿੱਥਾਂ ਇੱਦਾਂ?
ਅਸੀਂ ਪਹੁੰਚੇ, ਉਹਦੀ ਛੋਟੀ ਲੜਕੀ ਦੀ ਸਹੇਲੀ ਸੀਗੀ, ਉਹਨੇ ਸਾਨੂੰ ਥ੍ਰੀ ਵੀਲਰ 'ਤੇ ਇੱਥੇ।
ਹੂੰ। ਅੱਛਾ ਬਾਪੂ ਜੀ, ਤੁਹਾਡੀ ਦੋ ਕੁੜੀਆਂ ਵੀ ਨੇ, ਹੈਨਾ?
ਹਾਂਜੀ,
ਕਦੇ ਉਹ ਨਹੀਂ ਰੋਕਦੀਆਂ ਸੀਗੀਆਂ ਕਿ ਮਾਂ ਨੂੰ ਨਾ ਕੁੱਟ, ਪਾਪਾ ਨੂੰ ਨਾ ਕੁੱਟ?
ਬਹੁਤ ਨਾ ਮੰਨਦਾ ਨਹੀਂ ਕਿਸੇ ਦੀ।
ਮੰਨਦੇ ਨਹੀਂ।
ਹਾਂਜੀ, ਜੇ ਇਹਨਾਂ ਨੂੰ ਲੜਕੀ ਨੂੰ ਕੋਈ ਪੈਸਾ ਚਾਹੀਦਾ ਹੁੰਦਾ ਸੀਗਾ, ਉਹ ਦੇ ਦਿੰਦਾ ਸੀਗਾ।
ਸੋ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਦੀ ਨਾਲ ਸਾਂਝੀ ਕਰਾ ਰਹੇ ਨੇ। ਬਾਪੂ ਜੀ ਭਾਵੁਕ ਬਹੁਤ ਜ਼ਿਆਦਾ ਹੋ ਰਹੇ ਨੇ, ਪਰ ਆਪਣੇ ਹੰਝੂ ਜਿਹੜੇ ਨੇ ਲੁਕਾ ਰਹੇ ਨੇ। ਬਾਪੂ ਜੀ, ਤੁਸੀਂ ਇੰਨੇ ਲਾਡਾ ਪਿਆਰਾ ਨਾਲ ਪਾਲਿਆ, ਕੋਈ ਗੱਲ ਯਾਦ ਹੋਵੇਗੀ ਕਿ ਹਾਂ, ਮੈਂ ਇਹ ਚੀਜ਼ ਕੱਟ ਕੇ ਮੈਂ ਉਹਨੂੰ ਉਹ ਚੀਜ਼ ਦਿਲਾ ਕੇ ਦਿੱਤੀ ਸੀ?
ਇਹਦੇ ਨੂੰ ਤਾਂ ਕਿਸੇ ਚੀਜ਼ ਦੀ ਕਮੀ ਬਚਪਨ ਤੋਂ ਹੀ ਨਹੀਂ ਆਈ ਹੈਗੀ।
ਹੂੰ।
ਫਿਰ ਨਾਲ 10 ਮੈਟ੍ਰਿਕ ਪਾਸ ਕਰਕੇ ਇਹ ਸਕੂਲੋਂ ਛੱਡਤਾ ਇਹਨੇ।
ਹੂੰ।
ਫਿਰ ਲੱਕੜ ਦਾ ਕੰਮ ਕਰਨ ਲੱਗ ਗਿਆ।
ਅੱਛਾ।
ਹੁਣ ਇਸ ਟਾਈਮ ਉਹ 700 ਰੁਪਏ ਦੀ ਦਿਹਾੜੀ ਲੈਂਦਾ।
ਹੂੰ।
ਚਾਰ ਪੰਜ ਬੰਦੇ ਦੇ ਥੱਲੇ ਕੰਮ ਕਰਦੇ ਆ।
ਅੱਛਾ।
ਵਧੀਆ ਸੈੱਟ ਆ ਉਹ।
ਵਧੀਆ ਸੈੱਟ ਹੈ।
ਹਾਂਜੀ।
ਤੇ ਕਦੇ ਉਹ ਤੁਹਾਨੂੰ ਮਿਲਣ ਨਹੀਂ ਆਂਦਾ ਜਾਂ ਪੁੱਛਦਾ ਨਹੀਂ?
ਨਾ ਜੀ, ਹੁਣ ਜਦ ਘਰੇ ਘਰ ਤਾਂ ਮਿਲਣ ਕਿੰਨੇ ਆਉਣਾ ਸੀਗਾ, ਕੋਈ ਨਹੀਂ ਆਇਆ। ਲੜਕੀ ਛੋਟੀ ਆਈ ਹੈ, ਫੋਨ ਆਇਆ ਸੀ ਉਹਦਾ, ਕਹਿੰਦੀ ਸੀ ਬਿਲਕੁਲ ਫਿਕਰ ਨਾ ਕਰੋ, ਮੈਂ ਪੋਜੀਸ਼ਨ ਦੇਖ ਰਹੀ ਹਾਂ, ਪੋਜੀਸ਼ਨ ਲੈ ਕੇ ਫਿਰ ਮੈਂ ਆਊਂਗੀ, ਤੁਸੀਂ ਇੱਥੇ ਰਹੋ, ਆਪਣਾ ਖਾਓ ਪੀਓ, ਦਵਾਈ ਦਾ ਮੈਂ ਕਰੂੰਗੀ ਸਾਰਾ ਖਰਚਾ, ਬਿਲਕੁਲ ਫਿਕਰ ਨਾ ਕਰੋ।
ਹੂੰ।
ਹੁਣ ਲੈ ਕੇ ਇੱਥੋਂ ਜਾਏਗੀ। ਹੁਣ ਮੈਨੂੰ ਵਿੱਚ ਇਹ ਵੀ ਫਿਕਰ ਹੈਗਾ ਵੀ ਲੈ ਕੇ ਚਲੇਗੀ, ਫਿਰ ਸਾਡੇ ਨਾਲ ਇੱਦਾਂ ਹੀ ਹੋਵੇ, ਫਿਰ ਸਾਨੂੰ ਆਉਣਾ ਪਵੇ।
ਹੂੰ।
ਇੱਥੋਂ ਜੇ ਅਸੀਂ ਜਾਣਾ ਵੀ ਹੋਊਗਾ, ਇਹਨਾਂ ਕਹਿ ਇੱਥੇ ਕਹਿ ਕੇ ਜਾਵਾਂਗੇ ਵੀ ਸਾਨੂੰ 15-20 ਦਿਨ ਦੀ ਛੁੱਟੀ ਦਿਓ।